ਸ਼੍ਰੀਨਗਰ ਵਿੱਚ ਅੱਤਵਾਦੀ ਕਿਲਿੰਗ ਦੇ ਵਿੱਚ ਮਾਰੇ ਗਏ ਪੰਜਾਬ ਦੇ ajnala ਦੇ ਛੋਟੇ ਜਿਹੇ ਪਿੰਡ ਚਮਿਆਰੇ ਦੇ ਦੋ ਨੌਜਵਾਨ, ਜਿਨ੍ਹਾਂ ਦੇ ਘਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ, ਪਰਿਵਾਰ ਦਾ ਦੁੱਖ ਜਿਹੜਾ ਹੈ ਉਹ ਦੇਖਿਆ ਨਹੀਂ ਜਾ ਰਿਹਾ। ਸੋ ਦੱਸ ਦਿੰਦੇ ਹਾਂ ਕਿ ajnala ਦੇ ਛੋਟੇ ਜਿਹੇ ਪਿੰਡ ਚਮਿਆਰੀ ਤੋਂ ਸ਼੍ਰੀਨਗਰ ਡਬਲ ਦਿਹਾੜੀ ਕਮਾਉਣ ਦੇ ਲਈ ਦੋ ਨੌਜਵਾਨ ਉੱਥੇ ਜਾਂਦੇ ਨੇ ਤੇ ਉਸ ਦੌਰਾਨ ਅੱਤਵਾਦੀ ਟਾਰਗੇਟ ਕਿਲਿੰਗ ਦਾ ਉਹ ਸ਼ਿਕਾਰ ਹੋ ਜਾਂਦੇ ਨੇ। ਦੱਸਿਆ ਹੀ ਜਾ ਰਿਹਾ ਹੈ ਕਿ ਬੇਹੱਦ ਕਰੀਬ ਤੋਂ ਅੱਤਵਾਦੀਆਂ ਨੇ ਦੋਹਾਂ ਨੌਜਵਾਨਾਂ ਨੂੰ ਆਪਣੀ AK-47 rifle ਤੋਂ ਸ਼ਿਕਾਰ ਬਣਾਇਆ। 31 ਸਾਲ ਦਾ ਅੰਮ੍ਰਿਤਪਾਲ ਦੀ ਮੌਤ ਮੌਕੇ ਤੇ ਹੀ ਹੋ ਗਈ। ਹਾਲਾਂਕਿ ਜਿਹੜਾ ਉਸ ਦਾ ਗੁਆਂਢ ਸੀ ਰੋਹਿਤ, 25 ਸਾਲ ਦੀ ਉਮਰ ਮਹਿਜ਼ ਦੱਸੀ ਜਾ ਰਹੀ ਹੈ, ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਸ਼੍ਰੀਨਗਰ ਦੇ ਹੀ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਦਮ ਤੋੜ ਦਿੱਤਾ। ਪਰਿਵਾਰ ਨੂੰ ਜਿਵੇਂ ਹੀ ਉਹਨਾਂ ਦੇ ਪੁੱਤਾਂ ਦੀ ਮੌਤ ਦੀ ਖਬਰ ਮਿਲਦੀ ਹੈ ਤੇ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਕੀਰਨੇ ਪੈ ਜਾਂਦੇ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਪੇ ਆਪਣੇ ਪੁੱਤਾਂ ਨੂੰ ਆਵਾਜ਼ ਮਾਰਦੇ ਜਿਹੜੇ ਨੇ ਉਹ ਤਸਵੀਰਾਂ ਦੇਖੀਆਂ ਨਹੀਂ ਜਾ ਰਹੀਆਂ। ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਉਹਨਾਂ ਘਰ ਦੀਆਂ ਦਿਖਾ ਰਹੇ ਹਾਂ। ਇਹ ਦੋ ਘਰ ਜਿਹੜੇ ਨੇ, ਇਹ ਅੰਮ੍ਰਿਤਪਾਲ ਤੇ ਦੂਸਰਾ ਘਰ ਜਿਹੜਾ ਹੈ ਉਹ ਜੋ ਦੂਸਰੇ ਨੌਜਵਾਨ ਜਿਸ ਦੀ ਇਲਾਜ ਦੌਰਾਨ ਮੌਤ ਹੋਈ ਹੈ, ਰੋਹਿਤ, ਉਸ ਦਾ ਘਰ ਹੈ, ਜਿਸ ਦੇ ਘਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ, ਪਿੰਡ ਦੇ ਵਿੱਚ ਸੋਗ ਹੈ, ਕਿਉਂਕਿ ਦੋਵੇਂ ਨੌਜਵਾਨ ਡਬਲ ਦਿਹਾੜੀ ਕਮਾਉਣ ਦੇ ਲਈ ਸ਼੍ਰੀਨਗਰ ਗਏ ਸਨ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉੱਥੇ ਉਹਨਾਂ ਦੀ ਮੌਤ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਕਿਹਾ ਹੀ ਜਾ ਰਿਹਾ ਹੈ ਕਿ ਇੱਥੇ ਡਰਾਈ ਫਰੂਟ ਦੀ ਸ਼ਾਪ ਤੇ ਹੀ ਉਹਨਾਂ ਨੇ ਕਿਰਾਏ ਦਾ ਘਰ ਲਿਆ ਹੋਇਆ ਸੀਗਾ, ਕਿਉਂਕਿ ਉਸੇ ਦੁਕਾਨ ਦੇ ਵਿੱਚ ਉਹਨਾਂ ਨੇ ਲੱਕੜ ਦਾ ਕੰਮ ਕਰਨਾ ਸੀਗਾ ਤੇ ਉਸ ਕਿਰਾਏ ਦੇ ਮਕਾਨ ਦੇ ਵਿੱਚ, ਉਸ ਕਮਰੇ ਦੇ ਵਿੱਚ ਹੀ ਜਾ ਰਹੇ ਸਨ, ਜਿਸ ਦੌਰਾਨ ਇਹਨਾਂ ਅੱਤਵਾਦੀਆਂ ਵੱਲੋਂ ਬੇਹੱਦ ਕਰੀਬ ਤੋਂ ਆਪਣੀ AK-47 rifle ਤੋਂ ਉਹਨਾਂ ਨੂੰ ਸ਼ਿਕਾਰ ਬਣਾਇਆ ਗਿਆ। ਸੋ ਦੱਸ ਦਿੰਦੇ ਕਿ ਅੰਮ੍ਰਿਤਪਾਲ ਸਿੰਘ ਜੋ ਪਿਛਲੇ 4-5 ਸਾਲਾਂ ਤੋਂ ਸ਼੍ਰੀਨਗਰ ਜਾ ਰਿਹਾ ਸੀ ਔਰ ਇੱਥੇ ਦਿਹਾੜੀ ਦੇ 600 ਤੋਂ ਸ਼੍ਰੀਨਗਰ ਦੇ ਵਿੱਚ 1500 ਰੁਪਏ ਉਸ ਨੂੰ ਮਿਲਦੇ ਸੀ ਔਰ ਇਹੀ ਕਾਰਨ ਸੀ ਕਿ ਡਬਲ ਦਿਹਾੜੀ ਕਮਾਉਣ ਦੇ ਲਈ ਉਹ ਸ਼੍ਰੀਨਗਰ ਜਾਂਦਾ ਰਹਿੰਦਾ ਸੀਗਾ ਤੇ ਹੁਣ ਵੀ ਉਹ ਆਪਣੀ ਕਮਾਈ ਕਰਨ ਲਈ ਸ਼੍ਰੀਨਗਰ ਗਿਆ ਸੀ ਔਰ ਆਪਣੇ ਨਾਲ ਰੋਹਿਤ ਨੂੰ ਲੈ ਕੇ ਗਿਆ ਸੀਗਾ, ਜੋ ਕਿ ਪਹਿਲੀ ਵਾਰ ਸ਼੍ਰੀਨਗਰ ਗਿਆ ਸੀ। ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਪਤਾ ਹੁੰਦਾ ਕਿ ਅਜਿਹਾ ਉਹਨਾਂ ਦੇ ਨਾਲ ਵਾਪਰਨਾ ਹੈ ਤਾਂ ਆਪਣੇ ਪੁੱਤਾਂ ਨੂੰ ਉਹ ਉੱਥੇ ਨਾ ਭੇਜਦੇ। ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਉਸ ਪਰਿਵਾਰ ਦਾ ਦਰਦ, ਜਿਸ ਪਰਿਵਾਰਾਂ ਨੇ ਆਪਣੇ ਪੁੱਤ ਜਿਹੜੇ ਨੇ ਉਹ ਗਵਾਏ ਨੇ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਘਰ ਦੇ ਵਿੱਚ ਸਭ ਤੋਂ ਛੋਟਾ ਸੀ ਔਰ ਸਭ ਤੋਂ ਲਾਡਲਾ ਸੀ ਔਰ ਦੂਜੇ ਪਾਸੇ ਰੋਹਿਤ ਕੱਲਾ ਕੱਲਾ ਜਿਹੜਾ ਸੀ ਇਕਲੌਤਾ ਪੁੱਤ ਸੀ ਘਰ ਦੇ ਵਿੱਚ ਔਰ ਇੱਕ ਛੋਟੀ ਭੈਣ ਹੈ ਔਰ ਉਸ ਘਰ ਦੇ ਵਿੱਚ ਉਸ ਨਾਲ ਮਾਵਾਂ ਦਾ ਔਰ ਪਿਓਾਂ ਦਾ ਕੀ ਹਾਲ ਹੋਇਆ ਹੋਵੇਗਾ, ਉਸ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ, ਜਿਨ੍ਹਾਂ ਦੀ ਅੱਖਾਂ 'ਚੋਂ ਹੰਝੂ ਜਿਹੜੇ ਨੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ। ਅੰਮ੍ਰਿਤਪਾਲ ਸਿੰਘ ਦੀ ਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮਾਂ ਆਪਣੇ ਪੁੱਤ ਨੂੰ ਆਵਾਜ਼ ਮਾਰਦੀ ਨਜ਼ਰ ਆਈ ਔਰ ਜਦੋਂ ਉਸਨੇ ਆਪਣੇ ਪੁੱਤਾਂ ਨੂੰ ਆਵਾਜ਼ ਮਾਰੀ ਤਾਂ ਹਰ ਇੱਕ ਦੀਆਂ ਅੱਖਾਂ ਜਿਹੜੀਆਂ ਸੀ ਉਹ ਨਮ ਹੋ ਗਈਆਂ। ਸੋ ਦੱਸ ਦਿੰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਗੁਰਦਾਸਪੁਰ ਦੇ ਹੀ ਇੱਕ ਠੇਕੇਦਾਰ ਤੋਂ ਦੇ ਕੰਮ ਕਰਦਾ ਹੈ ਔਰ ਇਸੀ ਕੰਮ ਦੇ ਚੱਕਰ 'ਚ ਉਹ ਸ਼੍ਰੀਨਗਰ ਗਿਆ ਸੀਗਾ। ਮੰਗਲਵਾਰ ਨੂੰ ਸਵੇਰੇ ਅੰਮ੍ਰਿਤਪਾਲ ਨੂੰ ਫੋਨ ਆਇਆ ਸੀ ਕਿ ਉਸ ਨੂੰ ਸ਼੍ਰੀਨਗਰ ਜਾਣਾ ਹੈ ਤੇ ਉਹ ਆਪਣੇ ਨਾਲ ਰੋਹਿਤ ਨੂੰ ਨਾਲ ਲੈ ਕੇ ਗਿਆ ਔਰ ਡਰਾਈ ਫਰੂਟ ਦੀ ਸ਼ਾਪ 'ਚ ਉੱਤੇ ਹੀ ਲੱਕੜੀ ਦਾ ਕੰਮ ਉਹ ਕਰ ਰਹੇ ਸਨ ਔਰ ਉੱਥੇ ਹੀ ਉਹ ਰਹਿ ਵੀ ਰਹੇ ਸਨ। ਕਿਹਾ ਜਾ ਰਿਹਾ ਕੰਮ ਤੋਂ ਬਾਅਦ ਜਦੋਂ ਉਹ ਆਪਣੇ ਕਮਰੇ ਵੱਲ ਨੂੰ ਵਧ ਰਹੇ ਸੀ ਤਾਂ ਅੱਤਵਾਦੀਆਂ ਨੇ ਉਹਨਾਂ ਨੂੰ ਮਾਰ ਦਿੱਤਾ, ਉਹਨਾਂ ਨੂੰ ਆਪਣੀ ਗੋਲੀਆਂ ਨਾਲ ਉਹਨਾਂ ਨੂੰ ਭੁੰਨ ਦਿੱਤਾ। ਫਿਲਹਾਲ ਤਸਵੀਰਾਂ ਉਸ ਘਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਉਸ ਘਰ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦਾ। ਔਰ ਇਹ ਨੌਜਵਾਨ, ਦੱਸਿਆ ਜਾ ਰਿਹਾ ਕਿ ਕੰਮ ਦੇ ਲਈ ਜੋ ਅੰਮ੍ਰਿਤਪਾਲ ਹੈ ਉਹ ਸ਼੍ਰੀਨਗਰ ਆਂਦਾ ਜਾਂਦਾ ਰਹਿੰਦਾ ਸੀ। ਦੀਵਾਲੀ ਤੋਂ ਬਾਅਦ ਹੀ ਉਹ ਹਲੇ ਘਰ ਆਇਆ ਸੀ ਔਰ ਹੁਣ ਕੰਮ ਦੇ ਲਈ ਹੀ ਮੁੜ ਕੇ ਸ਼੍ਰੀਨਗਰ ਵੱਲ ਜਾ ਰਿਹਾ ਸੀ ਜਦੋਂ ਇਹ ਵੱਡੀ ਵਾਰਦਾਤ ਜਿਹੜੀ ਹੈ ਉਹ ਵਾਪਰ ਰਹੀ ਹੈ। ਫੋਰ ਦੱਸ ਦਿੰਦੇ ਹਾਂ ਕਿ ਰੋਹਿਤ ਸਿਰਫ ਦੋ ਭਰਾ ਭੈਣ ਸੀ ਔਰ ਇਸ ਤੋਂ ਬਾਅਦ ਰੋਹਿਤ ਦੀ ਜਦੋਂ ਮੌਤ ਦੀ ਖਬਰ ਪਰਿਵਾਰ ਨੂੰ ਪਤਾ ਲੱਗੀ ਤਾਂ ਪਰਿਵਾਰ ਦੀ ਹਾਲਤ ਜਿਹੜੀ ਹੈ ਉਹ ਬਹੁਤ ਬੁਰੀ ਹੈ। ਫਿਲਹਾਲ ਇਹ ਇਸ ਸਾਲ ਦੀ ਪਹਿਲੀ ਅੱਤਵਾਦੀ ਟਾਰਗੇਟ ਕਿਲਿੰਗ ਰਹੀ ਹੈ। ਪਿਛਲੇ ਸਾਲ ਬਹੁਤ ਸਾਰੇ ਅਜਿਹੇ ਜਿਹੜੀ ਐਸੀ ਖਬਰਾਂ ਸਾਹਮਣੇ ਆਈ ਸੀ ਜਿਸ ਦੇ ਵਿੱਚ ਕਾਫੀ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ ਨਾ ਆਤੰਕਵਾਦੀਆਂ ਨੇ ਉਹਨਾਂ ਨੂੰ ਮਾਰ ਦਿੱਤਾ ਸੀ। ਔਰ ਇਸ ਸਾਲ ਦੀ ਪਹਿਲੀ ਅੱਤਵਾਦੀ ਟਾਰਗੇਟ ਕਿਲਿੰਗ ਜਿਹੜੀ ਹੈ ਉਹ ajnala ਦੇ ਨੌਜਵਾਨਾਂ ਦੇ ਉੱਤੇ ਕੀਤੀ ਗਈ, ਯਾਨੀ ਕਿ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਪਰਿਵਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਬਹੁਤ ਹੀ ਮੰਦਭਾਗੀ ਖਬਰ ਕਹਿ ਸਕਦੇ ਹਾਂ, ਜਿਨ੍ਹਾਂ ਦੇ ਜਵਾਨ ਪੁੱਤ ਹਮੇਸ਼ਾ ਲਈ ਰੁਖਸਤ ਹੋ ਗਏ ਨੇ ਇਸ ਦੁਨੀਆ ਤੋਂ। ਮਾਪਿਆਂ ਨੇ ਕਦੀ ਸੋਚਿਆ ਨਹੀਂ ਹੋਊਗਾ ਕਿ ਉਹਨਾਂ ਦੇ ਪੁੱਤ ਜਿਹੜੇ ਨੇ ਕਮਾਉਣ ਦੇ ਲਈ ਗਏ ਨੇ ਸ਼੍ਰੀਨਗਰ, ਪਰ ਉਹ ਮੁੜ ਕੇ ਵਾਪਸ ਨਹੀਂ ਆਉਣਗੇ। ਫਿਲਹਾਲ ਹਰ ਇੱਕ ਦੀ ਅੱਖ ਨਮ ਹੈ, ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਜਿਵੇਂ ਹੀ ਘਰ ਦੇ ਵਿੱਚ ਪਤਾ ਲੱਗਾ ਕਿ ਉਹਨਾਂ ਦੇ ਪੁੱਤ ਜਿਹੜੇ ਨੇ ਉਹਨਾਂ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ ਹੈ, ਉਹਨਾਂ ਨੂੰ ਮਾਰ ਦਿੱਤਾ ਗਿਆ ਹੈ ਅੱਤਵਾਦੀਆਂ ਵੱਲੋਂ, ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰ ਗਿਆ ਹੈ। ਸੋ ਦੱਸ ਦਿੰਦੇ ਹਾਂ, ਲਸ਼ਕਰ ਤਾਇਬਾ ਤੋਂ ਨਿਕਲੇ ਸੰਗਠਨ TRF ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਇਸ ਘਟਨਾ ਦੀ ਔਰ ਇਹ ਸੰਗਠਨ ਜਿਹੜਾ ਹੈ ਲੰਬੇ ਸਮੇਂ ਤੋਂ ਸ਼੍ਰੀਨਗਰ ਵਿੱਚ ਗੈਰ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਉਂਦਾ ਰਿਹਾ ਹੈ ਔਰ ਇਸ ਦੇ ਨਿਸ਼ਾਨੇ ਉੱਤੇ ਹੀ ਜ਼ਿਆਦਾਤਰ ਆਮ ਨਾਗਰਿਕ ਹੀ ਹੁੰਦੇ ਨੇ ਜੋ ਗੈਰ ਮੁਸਲਮਾਨ ਹਨ ਤੇ ਸ਼੍ਰੀਨਗਰ ਵਿੱਚ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਗਏ ਹੁੰਦੇ ਨੇ। ਫਿਲਹਾਲ ਇਹ ਦੋਵੇਂ ਨੌਜਵਾਨ ਵੀ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਹੀ ਗਏ ਸਨ, ਤਾਂ ਜਿਨ੍ਹਾਂ ਨੂੰ ਅੱਤਵਾਦੀਆਂ ਵੱਲੋਂ ਇਹ ਮਾਰ ਦਿੱਤਾ ਗਿਆ ਹੈ। ਟਾਰਗੇਟ ਕਿਲਿੰਗ ਜਿਹੜੀ ਆ, ਅੱਤਵਾਦੀ ਟਾਰਗੇਟ ਕਿਲਿੰਗ ਜਿਹੜੀ ਆ, ਸ਼ਿਕਾਰ ਹੋਣਾ ਪਿਆ। ਅੱਤਵਾਦੀਆਂ ਵੱਲੋਂ AK-47 ਤੋਂ ਇਹਨਾਂ ਦੋਨਾਂ ਨੌਜਵਾਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਜੋ ਕਿ ਰੋਜੀ ਰੋਟੀ ਕਮਾਉਣ ਦੇ ਲਈ ਆਪਣੇ ਪੰਜਾਬ ਦੇ ajnala ਸ਼ਹਿਰ ਤੋਂ ਗਏ ਸਨ। ਇੱਕ ਛੋਟੇ ਜਿਹੇ ਪਿੰਡ ਚਮਿਆਰਾ ਤੋਂ ਰਹਿੰਦੇ ਨੇ, ਜਿੱਥੇ ਦੋਵੇਂ ਨੌਜਵਾਨ ਗਏ ਸੀ ਸ਼੍ਰੀਨਗਰ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਮੁੜ ਕੇ ਘਰ ਵਾਪਸ ਨਹੀਂ ਆਉਣਗੇ। ਫਿਲਹਾਲ ਇਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੇ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਕੀ ਬੇਟੇ ਦਾ ਨਾਂ ਹੈ, ਕੀ ਗੱਲਬਾਤ ਹੋਈ?
ਮੇਰਾ ਨਾਂ ਸਰਮਕ ਸਿੰਘ ਹੈ ਜੀ।
ਜੀ।
ਉਹਦੇ ਨਾਂ ਅੰਮ੍ਰਿਤਪਾਲ ਹੈ।
ਜੀ।
ਉੱਥੇ ਲੱਕੜ ਦਾ ਕੰਮ ਕਰਨ ਵਾਸਤੇ ਜਾ ਰਿਹਾ ਹੈ।
ਪਹਿਲਾਂ ਵੀ ਕਦੀ ਗਿਆ ਜੀ?
ਅੱਗੇ ਗਿਆ ਸੀ ਦੋ ਵਾਰਾਂ ਜੀ।
ਕਿੱਦਣ ਗਿਆ ਸੀ?
ਕੱਲ੍ਹ ਗਿਆ ਸੀ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਉੱਥੇ ਤੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਕੋਈ ਨਹੀਂ?
ਨਹੀਂ, ਅਜੇ ਕੱਲ੍ਹ ਹੀ ਗਿਆ, ਗੱਲਬਾਤ ਇੱਥੋਂ ਸਾਡੇ ਕੋਲੋਂ ਗਿਆ, ਦੀਵਾਲੀ ਤੇ ਗਿਆ ਸੀ, ਆਇਆ ਉੱਧਰੋਂ ਤੇ ਉਹ ਹੁਣ ਇੱਥੇ ਗਿਆ ਜੀ।
ਅੱਛਾ ਜੀ। ਅੱਛਾ।
ਹਾਂਜੀ।
ਕੋਈ ਪਤਾ ਲੱਗਾ ਅੱਜ ਤੁਹਾਨੂੰ ਕੀ ਗੱਲਬਾਤ ਹੋਈ, ਦੱਸਿਆ ਤੁਹਾਨੂੰ ਉਹਨਾਂ ਨੇ?
ਨਹੀਂ, ਇੰਨਾ ਹੁਣ ਹੀ ਆਣ ਕੇ ਇਹਨਾਂ ਦੱਸਿਆ ਜੋ ਕੁਛ।
ਬਹੁਤ ਮਾੜੀ ਘਟਨਾ ਵਾਪਰੀ, ਸਰਕਾਰ ਕੋਲੋਂ ਕੀ ਤੁਹਾਡੀ ਡਿਮਾਂਡ ਹੋਏਗੀ?
ਕੀ ਕਹਿ ਸਕਦੇ ਆ ਜੀ।
ਠੀਕ।
ਬੇਟੇ ਦਾ ਕੀ ਨਾਂ ਸੀ ਔਰ ਕੀ ਗੱਲਬਾਤ ਹੋਈ ਹੈ ਜੀ?
ਰੋਹਿਤ ਮਸੀਹ ਉਹਦਾ ਨਾਮ, ਮੇਰਾ ਨਾਮ ਪ੍ਰੇਮ ਸਿੰਘ ਜੀ।
ਹਾਂਜੀ, ਤੇ ਕੀ ਕੰਮ ਕਰਦਾ ਸੀ?
ਤੇ ਪਹਿਲਾਂ ਤਾਂ ਇੱਥੇ ਰੰਗ ਰੁੰਗ ਦਾ ਕੰਮ ਕੁਮ ਕਰਦਾ ਸੀ, ਕਿ ਪਹਿਲੀ ਵਾਰ ਗਿਆ ਸੀ ਵੈਸੇ ਤੇ ਲੱਕੜ ਲੁੱਕੜ ਦਾ ਕੰਮ ਕਦੇ ਕਰਦਾ ਨਹੀਂ ਸੀ ਉਹ। ਤੇ ਚਾਨਚੱਕ ਹੀ ਤਾਂ ਯਾਰ ਦੋਸਤਾਂ ਨਾਲ ਘੁੰਮਦਾ ਘੁੰਮਦਾ ਚੱਲ ਗਿਆ ਜੇ ਕਿ।
ਤੇ ਕੀ ਪਤਾ ਲੱਗਾ ਤੁਹਾਨੂੰ ਹੁਣ?
ਪਤਾ ਨਹੀਂ ਜੀ, ਹੁਣ ਤੇ ਆਇਆ ਪਤਾ ਲੱਗਾ ਵੀ ਆਹ ਹਾਲਾਤ ਹੋ ਗਏ ਹੈਗੇ। ਅਸੀਂ ਤੇ ਲੰਮੇ ਪਏ ਸੁੱਤੇ ਅਰਮਾਨ ਨਾਲ, ਸਾਨੂੰ ਤੇ ਮੁੜ ਕੇ ਬਾਅਦ 'ਚ ਖਪਦਾ ਪਤਾ ਲੱਗਾ।
ਪਰਿਵਾਰ ਤੇ ਕੀ ਹਾਲ ਆ ਮਾਤਾ ਦਾ ਇਸ ਵੇਲੇ?
ਐਵੇਂ ਤੇ ਵੇਖ ਲਓ, ਪੂਰਾ ਆਪਣਾ ਬੇੜਾ ਗਰਕ ਹੋਇਆ ਹਿਸਾਬ ਨਾਲ ਕਿ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤੇ ਕੁਛ ਨਹੀਂ ਮੰਗਦੇ, ਸਾਡਾ ਜਿਹੜਾ ਚਲ ਗਿਆ, ਕਿਸੇ ਗਵਾਚ ਗਿਆ ਤੇ ਅਸੀਂ ਹੁਣ ਕੀ ਲੱਭ ਸਕਦੇ ਹਾਂ ਜੀ। ਕੱਲਾ ਕੱਲਾ ਹੈਗਾ ਵੀ ਉਹ ਵੀ ਵਿਚਾਰਾ ਗਿਆ, ਸਾਰਾ ਕੁਝ ਉਹਦੇ ਲਈ ਬਣਾ ਕੇ ਰੱਖਿਆ ਸੀ ਆਪਾਂ।
ਕਿੰਨੇ ਭੈਣ ਭਰਾ ਸੀ?
ਕੁੜੀ ਮੁੰਡਾ ਹੀ, ਇਹਦੇ ਛੋਟੀ ਕੁੜੀ ਹੈ ਤੇ ਵੱਡਾ ਮੁੰਡਾ ਸੀ ਇਕੱਲਾ ਹੀ।